ਲਓ ਵੀ ਸੱਜਣੋ, ਜਿਨ੍ਹਾਂ ਨੇ ਨਾ ਜੀ ਪਹਿਲੀ ਵਾਰੀ ਮਿੰਨੀ ਟਿਊਬਰ ਬੀਜਿਆ ਹੁੰਦਾ ਜ਼ਿੰਦਗੀ ਦੇ ਵਿੱਚ, ਉਹ ਫਿਰ ਨਾ ਜਦ ਦਸ ਪੰਦਰਾਂ ਦਿਨ ਨਿਕਲ ਜਾਂਦੇ, ਬਾਰਾਂ ਦਿਨ, ਇੱਦਾਂ ਬੈਠ ਕੇ ਨਾ ਫਰੋਲ ਫਰੋਲ ਦੇਖਦੇ ਕਿ ਪਤਾ ਨਹੀਂ ਯਾਰ ਇਹਨੇ ਜੰਮਣਾ ਕਿ ਨਹੀਂ ਜੰਮਣਾ। ਪਰ ਮਿੱਤਰੋ, ਇਹ ਮਿੰਨੀ ਟਿਊਬਰ ਜਿਹਨੂੰ G-0 ਕਹਿੰਦੇ ਨਾ, ਇਹ ਐਸਾ ਤੂਫਾਨ ਆ ਬਈ ਇਹ ਨਾ ਗੋਲੀ ਵਾਂਗੂ ਜੰਮਦਾ ਤੇ ਨਿਕਲਦਾ। ਅੱਜ ਆਹ ਫਸਲ ਜਿਹੜੀ ਤੁਸੀਂ ਕੈਮਰੇ 'ਚ ਨਹੀਂ ਤੁਹਾਨੂੰ ਦਿਸਣੀ, ਅਸੀਂ ਨੇੜਿਓਂ ਦੇਖਿਆ, ਚਾਰ ਦਾਣੇ ਪੱਟ ਕੇ ਵੀ ਦੇਖੇ। ਜਿਹੜਾ ਮਿੰਨੀ ਟਿਊਬਰ ਇਹ ਪੁੰਗਰਿਆ ਵੀ ਨਹੀਂ ਸੀ ਬਹੁਤਾ, ਸਿਰਫ ਪੰਜ ਛੇ ਦਿਨ ਪਹਿਲਾਂ ਕੱਢਿਆ ਸੀ ਕੋਲਡ ਸਟੋਰ 'ਚੋਂ। ਅਸੀਂ ਕਹਿੰਦੇ ਵੀਹ ਦਿਨ ਪਹਿਲਾਂ ਕੱਢੋ, ਪਰ ਅੱਜ ਇਹਦਾ ਨੋ ਨਾ ਕਿੰਨਵਾਂ ਦਿਨ ਆ ਅੱਜ ਬਈ?
ਅੱਜ ਗਿਆਰਾਂ।
ਉੱਨੀ ਉੱਨੀ ਅਕਤੂਬਰ ਨੂੰ ਲਾਇਆ ਸੀ।
ਹਾਂਜੀ।
ਅੱਜ ਉੱਨੀ ਅਕਤੂਬਰ ਸੀ ਤੇ ਅੱਜ ਹੈਗਾ ਇੱਕ ਨਵੰਬਰ। ਬਈ ਬਾਰ੍ਹਵੀਂ ਦਿਨੀ ਜਾਂ ਤੇਰ੍ਹਵੀਂ ਦਿਨੀ ਕਹਿ ਲਓ ਵੀ ਦਾਣੇ ਨਿਕਲ ਆਏ ਆ, ਪੂਰਾ ਸਵਾਦ ਆ ਰਿਹਾ। ਅੱਜ ਪੁੱਟ ਕੇ ਵੀ ਦੇਖੇ ਆ, ਤੁਹਾਨੂੰ ਇਹਦੀਆਂ ਜੜ੍ਹਾਂ ਵੀ ਦਿਖਾਵਾਂਗੇ। ਤੇ ਆਹ ਜਿਹੜੀ ਫਸਲ ਹੈਗੀ ਆ ਜਿੱਥੇ ਦਸ ਕੁ ਹਜ਼ਾਰ ਦਾਣਾ ਬੀਜਿਆ ਜਵਾਨ ਨੇ ਪਹਿਲੀ ਵਾਰੀ, ਇਹ ਤੁਹਾਨੂੰ ਦਿਖਾਉਂਦੇ ਰਵਾਂਗੇ ਤਾਂ ਕਿ ਜਿਨ੍ਹਾਂ ਲੋਕਾਂ ਨੂੰ ਡਰ ਲੱਗਦਾ ਵੀ ਇਹ ਜੰਮਣਾ ਪਤਾ ਨਹੀਂ ਨਹੀਂ ਜੰਮਣਾ, ਕਿਤੇ ਕੋਈ ਪੰਗਾ ਹੀ ਨਾ ਪੈ ਜਾਵੇ, ਉਹਨਾਂ ਦਾ ਜਿਹੜਾ ਕਹਿ ਲਓ ਹੌਸਲਾ ਬਣਾਉਣ ਲਈ ਤੇ ਉਹਨਾਂ ਦੇ ਵਿੱਚ ਕੌਨਫੀਡੈਂਸ ਦੇਣ ਲਈ। ਤੇ ਆਹ ਜਿਹੜਾ ਛੋਟਾ ਜਿਹਾ ਖੇਤ ਜੋ ਕਿ ਮੇਰੇ ਬਿਲਕੁਲ ਘਰ ਦੇ ਨਾਲ ਹੀ ਆ ਬਾਈ ਚਾਂਸ, ਇਹ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਆਹ ਜਵਾਨ ਦੇ ਦਰਸ਼ਨ ਵੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਕਰਾਵਾਂਗੇ, ਜੋ ਕਿ ਪਹਿਲੀ ਵਾਰੀ G zero G one ਲਗਾ ਕੇ ਆਲੂ ਦੀ ਖੇਤੀ ਨੂੰ ਤਕਨੀਕੀ ਤੌਰ 'ਤੇ ਸਿੱਖਣ ਦੀ ਕੋਸ਼ਿਸ਼ ਕਰ ਰਿਹਾ।